ਬਾਹਰ ਵੀ ਗਿਆ ਜੀ ਇੱਕ ਵਾਰੀ, ਮੈਂ ਤਾਂ ਬੜੀ ਰਗੜਾਈ ਕਰਾ ਕੇ ਕਾਰ ਲਈ ਜੀ। ਇੱਕ ਵਾਰੀ ਤਾਂ ਮੇਰੀ ਕਾਰ ਚੱਕ ਹੀ ਹੋ ਗਈ ਜੀ, ਪਹਿਲੀ ਜ਼ਿੰਦਗੀ ਦੀ ਪਹਿਲੀ ਕਾਰ।
ਅੱਛਾ,
ਹਾਂਜੀ, ਚੱਕ ਹੋ ਗਈ ਸੀਗੀ ਜੀ। ਸਰਵਿਸ ਕਰਾ ਕੇ, ਫੁੱਲ ਕਰਾ ਕੇ ਯੂਨੀਵਰਸਿਟੀ ਪਹੁੰਚਿਆ, ਭੰਗੜਾ ਦੇਖਣ ਗਏ, ਬਾਹਰ ਆ ਕੇ ਦੇਖਿਆ ਕਾਰ ਹੈ ਨਹੀਂ। ਮੈਂ ਕਿਹਾ ਮਜ਼ਾਕ ਹੀ ਕਰੀਏ, ਸ਼ਾਮ ਤੱਕ ਮੈਨੂੰ ਯਕੀਨ ਹੀ ਨਾ ਆਇਆ ਬਾਈ ਜੀ, ਉਹ ਫੱਟੇ ਨਾਲ ਖੁੱਲ ਜਾਂਦੀ ਸੀ ਨਾ। ਸ਼ਾਮ ਨੂੰ ਜਾ ਕੇ ਕਿਤੇ ਰਿਪੋਰਟ ਲਿਖਾਈ, ਮੈਂ ਕਿਹਾ ਯਾਰ ਸੱਚੀਓ ਖੋ ਗਈ ਹੁਣ ਤਾਂ। ਸਾਲ ਕੁ ਬਾਹਰ ਰਹਿ ਕੇ ਜੀ ਮੈਂ ਅੱਸੀ ਹਜ਼ਾਰ ਰੁਪਇਆ ਇਕੱਠਾ ਕੀਤਾ ਸੀ ਉਹਨਾਂ ਵੇਲਿਆਂ 'ਚ, ਜਦੋਂ ਸਾਢੇ ਸੱਤ ਸੌ ਰੁਪਏ ਮਿਲਦਾ ਸੀ, ਹਜ਼ਾਰ ਰੁਪਇਆ ਮਿਲਣ ਲੱਗ ਗਿਆ ਜੀ।
ਠੀਕ ਹੈ।
ਤੇ ਆਉਂਦੀ ਯੂਨੀਵਰਸਿਟੀ ਮੈਂ ਭੰਗੜੇ ਦਾ ਬੜਾ ਸ਼ੌਕੀਨ ਜੀ, ਵੀ ਭੰਗੜਾ ਦੇਖਣ ਜਾਂਦਾ ਮੈਂ। ਰਿਸ਼ਤਿਆਂ ਦੀ ਕਦਰ ਜਿਹੜੀ, ਤੁਸੀਂ ਆਏ ਹੋ, ਤੁਸੀਂ ਮੇਰੇ ਫੁੱਫੜ ਚਾਚਾ ਮਾਮਾ, ਹੁਣ ਮੇਰੇ ਕੋਲ ਵੱਡਾ ਬੰਦਾ ਇੱਕੋ ਦਮ ਮਰਸਡੀ ਤੇ ਆ ਗਿਆ, ਉਹਨੂੰ ਹਜੇ ਹੁਣੀ ਜਾਣ ਪਛਾਣ ਹੋਈ ਹੈ ਮੇਰੀ, ਪਰਸੋਂ ਕੰਮ ਦਾ ਬੰਦਾ, ਤੁਹਾਨੂੰ ਛੱਡ ਕੇ ਮੈਂ ਉਹਨੂੰ ਬਿਠਾਊਂਗਾ ਵੀ ਆਓ ਤੁਸੀਂ ਅੰਦਰ ਭਾਈ ਤੁਸੀਂ ਬੈਠੋ। ਛੱਤਾਂ ਨਾ ਖਾਲੀ ਹੁੰਦੀਆਂ ਸੀਗੀਆਂ ਤੇ ਛੱਤਾਂ ਉੱਤੋਂ ਸਹਿਜੇ ਹੀ ਕਹਿ ਦਿੱਤਾ ਜਾਂਦਾ ਸੀ ਵੀ ਸਾਡੇ ਵਾਲਾ ਬਾਈ ਬਤਾਊ ਨਹੀਂ ਖਾਂਦਾ, ਤੁਹਾਡੇ ਕੰਨੀ ਕੀ ਬਣਿਆ?
ਹਾਂ, ਬਿਲਕੁਲ।
ਉਹ ਕਹਿੰਦੇ ਸਾਡੇ ਦਾਲ ਲਾਏ, ਬਤਾਊ ਸਾਨੂੰ ਦੇ ਜੋ, ਤੇ ਕੌਲੀਆਂ ਐ ਵੱਟ ਜਾਂਦੀਆਂ
ਇਹ ਫਰਕ ਮਹਿਸੂਸ ਕਰਦੇ ਹੋ ਅੱਜ ਕਿ ਹੁਣ ਤਾਂ?
ਬਈ। ਦੋ ਸੌ ਪਰਸੈਂਟ ਜਿੱਦਣ ਦੀਆਂ ਅਸੀਂ ਛੱਤਾਂ ਬਣਾਈਆਂ ਨੇ, ਇੱਥੇ ਚੁਬਾਰੇ ਛੱਤੇ ਨੇ ਨਾ ਜੀ, ਉਹ ਦਿਲ ਅਸੀਂ ਦਿਲ ਨਾ ਜਮੀ ਪੱਥਰ ਵਾਲੇ ਕਰ ਲਏ ਜੀ, ਦਿਮਾਗੋਂ ਦਿਮਾਗ ਵਾਲੇ ਪਾਸੇ ਚੱਲਣ ਲੱਗ ਗਏ ਜੀ। ਪਹਿਲਾਂ ਦਿਲ ਖੁੱਲੇ ਸੀਗੇ ਜੀ, ਦਿਮਾਗ ਐ ਸਹਿਜੇ, ਸਾਰੇ ਦੂਰ ਤੋਂ ਧੀ ਭੈਣ ਮਾਂ ਸਾਰੇ
ਬਈ ਪਹਿਲਾਂ ਰਿਸ਼ਤੇਦਾਰ ਬਾਹਾਂ ਹੁੰਦੇ ਸੀ, ਹੁਣ ਆਹ ਪਿਛਲੇ ਦਸ ਸਾਲਾਂ 'ਚ ਗੱਲਾਂ ਜੀ ਆ ਗਈਆਂ, ਉਹ ਫਲਾਨਾ ਸੜਦਾ, ਉਹ ਈਰਖਾ ਬਹੁਤ ਕਰਦਾ, ਕਰਦੇ ਵੀ ਹੈ ਕਈ, ਕੋਈ ਸ਼ੱਕ ਨਹੀਂ ਹੈ।
ਬਾਈ ਜੀ ਬੜਾ ਮਾਣ ਉਹ ਸਾਰੇ ਚੱਲ ਵਿੱਚ ਨਹੀਂ ਦੌਰ ਅਸੀਂ ਸਮਾਜ ਚਲਾਈ ਇੱਧਰੋਂ ਰਹੇ ਸਾਰੇ, ਅਸੀਂ ਵਰਤਾਈ ਇਹ ਚੀਜ਼ ਰਹੇ ਹਾਂ ਨੈਗੇਟਿਵਿਟੀ।
ਪਹਿਲਾਂ ਕਿਸੇ ਕੋਲ ਚਾਰ ਛਿੱਲੜ ਆਉਂਦੇ ਸੀ ਨਾ ਬਾਈ, ਸਾਰੇ ਪ੍ਰਾਊਡ ਫੀਲ ਕਰਦੇ ਸੀ, ਸਾਡਾ ਰਿਸ਼ਤੇਦਾਰ ਆਇਆ ਤਕੜਾ ਯਾਰ, ਸਾਡੀ ਬਾਂਹ ਬਣ ਗਿਆ।
ਹਾਂਜੀ, ਪ੍ਰਾਊਡ ਫੀਲ ਕਰਦੇ ਸਾਡੇ ਸਾਡਾ ਸਾਡਾ ਹਾਂਜੀ,
ਹੁਣ ਜਿਹਦੇ ਕੋਲ ਆਉਂਦੇ ਕਹਿੰਦੇ ਆਏ ਕਿਵੇਂ ਆ ਯਾਰ। ਹੁਣ ਤਾਂ ਪਤਾ ਲੱਗ ਜਾਂਦਾ ਵੀ ਮੈਨੂੰ ਨਵੀਂ ਗੱਡੀ ਲਿਆਉਂਦੇ ਝਰੀਠਾ ਮਾਰੋ ਕਿ ਲੈ ਆ ਕਿਵੇਂ ਗਈ ਯਾਰ।
ਉਹਦਾ ਉਲਟਾ ਉਲਟਾ ਇਹ ਇਹ ਹੈ ਇਹ ਹੈ ਜੀ। ਮੇਰੇ ਬਾਹਰ ਵੀ ਗਿਆ ਜੀ ਇੱਕ ਵਾਰੀ, ਮੈਂ ਤਾਂ ਬੜੀ ਰਗੜਾਈ ਕਰਾ ਕੇ ਕਾਰ ਲਈ ਜੀ। ਇੱਕ ਵਾਰੀ ਤਾਂ ਮੇਰੀ ਕਾਰ ਚੱਕ ਹੀ ਹੋ ਗਈ ਜੀ, ਪਹਿਲੀ ਜ਼ਿੰਦਗੀ ਦੀ ਪਹਿਲੀ ਕਾਰ।
ਅੱਛਾ,
ਹਾਂਜੀ, ਚੱਕ ਹੋ ਗਈ ਸੀਗੀ ਜੀ। ਤੇ ਡੇਢ ਕੁ ਸਾਲ ਸਾਲ ਕੁ ਬਾਹਰ ਰਹਿ ਕੇ ਜੀ ਮੈਂ ਅੱਸੀ ਹਜ਼ਾਰ ਰੁਪਇਆ ਇਕੱਠਾ ਕੀਤਾ ਸੀ ਉਹਨਾਂ ਵੇਲਿਆਂ 'ਚ, ਜਦੋਂ ਸਾਢੇ ਸੱਤ ਸੌ ਰੁਪਏ ਮਿਲਦਾ ਸੀ, ਹਜ਼ਾਰ ਰੁਪਇਆ ਮਿਲਣ ਲੱਗ ਗਿਆ ਜੀ।
ਠੀਕ ਹੈ।
ਤੇ ਆਉਂਦੀ ਯੂਨੀਵਰਸਿਟੀ ਮੈਂ ਭੰਗੜੇ ਦਾ ਬੜਾ ਸ਼ੌਕੀਨ ਜੀ, ਵੀ ਭੰਗੜਾ ਦੇਖਣ ਜਾਂਦਾ ਮੈਂ, ਕੋਚ ਸੀਗਾ ਪਹਿਲਾਂ ਜੀ ਉੱਥੇ ਯੂਨੀਵਰਸਿਟੀ।
ਹੂੰ,
ਤੇ ਕਾਰ ਦੀ ਸਰਵਿਸ ਕਰਾ ਕੇ, ਫੁੱਲ ਕਰਾ ਕੇ ਯੂਨੀਵਰਸਿਟੀ ਪਹੁੰਚਿਆ, ਭੰਗੜਾ ਦੇਖਣ ਗਏ, ਬਾਹਰ ਆ ਕੇ ਦੇਖਿਆ ਕਾਰ ਹੈ ਨਹੀਂ। ਮੈਂ ਕਿਹਾ ਮਜ਼ਾਕ ਹੀ ਕਰੀਏ, ਸ਼ਾਮ ਤੱਕ ਮੈਨੂੰ ਯਕੀਨ ਹੀ ਨਾ ਆਇਆ ਬਾਈ ਜੀ, ਉਹ ਫੱਟੇ ਨਾਲ ਖੁੱਲ ਜਾਂਦੀ ਸੀ ਨਾ। ਸ਼ਾਮ ਨੂੰ ਜਾ ਕੇ ਕਿਤੇ ਰਿਪੋਰਟ ਲਿਖਾਈ, ਮੈਂ ਕਿਹਾ ਯਾਰ ਸੱਚੀਓ ਖੋ ਗਈ ਹੁਣ ਤਾਂ, ਹੈ ਨਾ।
ਕਮਾਲ।
ਹਾਂਜੀ ਹਾਂ। ਤੇ ਬਾਈ ਦੌਰ
ਤੁਸੀਂ ਇਹਦਾ ਵਜ੍ਹਾ ਕੀ ਮੰਨਦੇ ਹੋ ਜਿਹੜੀ ਇਹ ਈਰਖਾ, ਜੈਲਸੀ, ਸਾੜਾ ਵੱਧ ਗਿਆ? ਸਾਡੇ ਬਜ਼ੁਰਗਾਂ 'ਚ ਤਾਂ ਅਜੇ ਤੱਕ ਵੀ ਨਹੀਂ ਹੈ।
ਨਹੀਂ ਬਈ ਵਰਤਾਵਾ ਜੀ, ਵਰਤਾਵਾ ਜਿਹੜਾ ਸਹਿਜੀ ਓਵਰਨਾਈਟ ਬਣਦੀ ਨਾ, ਸਾਡੇ ਵਿੱਚ ਪੇਸ਼ੈਂਸ ਲੈਵਲ ਜਿਹੜਾ ਬਿਲਕੁਲ ਹੀ ਘਟ ਗਿਆ। ਜਿਹੜੇ ਅਸੀਂ ਬੱਚਿਆਂ ਨੂੰ ਮੋਬਾਈਲ ਫੜਾਤੇ, ਆਪਦਾ ਜਿਹੜਾ ਬੰਦਾ ਆਇਆ, ਜਿਵੇਂ ਹੁਣ ਬਾਈ ਜੀ ਤੁਸੀਂ ਬੈਠੇ ਹੋ, ਤੁਹਾਡੇ ਨਾਲੋਂ ਜਦੋਂ ਇਹ ਇਦਾਂ ਬਦਲ ਗਿਆ ਨਾ, ਜਿਹੜੇ ਹੁਣ ਸਾਨੂੰ ਰਿਸ਼ਤਿਆਂ ਦੇ ਕਦਰ ਜਿਹੜੀ, ਤੁਸੀਂ ਆਏ ਹੋ, ਤੁਸੀਂ ਮੇਰੇ ਫੁੱਫੜ ਚਾਚਾ ਮਾਮਾ, ਹੁਣ ਮੇਰੇ ਕੋਲ ਵੱਡਾ ਬੰਦਾ ਇੱਕੋ ਦਮ ਮਰਸਡੀ ਤੇ ਆ ਗਿਆ, ਉਹਨੂੰ ਹਜੇ ਹੁਣੀ ਜਾਣ ਪਛਾਣ ਹੋਈ ਹੈ ਮੇਰੀ, ਪਰਸੋਂ ਕੰਮ ਦਾ ਬੰਦਾ, ਤੁਹਾਨੂੰ ਛੱਡ ਕੇ ਮੈਂ ਉਹਨੂੰ ਬਿਠਾਊਂਗਾ ਵੀ ਆਓ ਤੁਸੀਂ ਅੰਦਰ ਭਾਈ ਤੁਸੀਂ ਬੈਠੋ।
ਬਹੁਤ ਵਧੀਆ ਗੱਲ, ਸੱਚੀ ਗੱਲ ਕੀਤੀ।
ਹੈ ਜੀ ਹਾਂ। ਤੇ ਮੈਨੂੰ ਉਹ ਬਹੁਤ ਵਧੀਆ ਲੱਗਦਾ, ਉਹ ਮੇਰਾ ਆਪਦਾ ਕਦੇ ਹੋਣਾ ਹੀ ਨਹੀਂ, ਉਹਨੂੰ ਵੀ ਉਹਨੂੰ ਵੀ ਮੇਰੇ ਤਾਂ ਹੀ ਕੰਮ ਆ ਜਾਂ ਮੈਨੂੰ ਵੀ ਉਦਾਂ ਹੀ ਕੰਮ ਹੈ। ਉਹ ਕੰਮ ਵਾਲੇ ਬੰਦੇ ਨੇ, ਰਿਸ਼ਤੇਦਾਰ ਤਾਂ ਆ ਬੈਠਾ ਜਿਹੜਾ ਸਾਹਮਣੇ ਜਿਹਨੂੰ ਇਗਨੋਰ ਕਰੀ।
ਗਰਜ ਦੇ ਸੌਦੇ ਹੋ ਗਏ ਸਾਰੇ।